ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ 10 ਵਜੇ, 10 ਵੱਜ ਚੁੱਕੇ ਨੇ। ਕਿਚਨ ਦਾ ਕੰਮ ਮੇਰਾ ਖਤਮ ਹੋ ਗਿਆ। ਕਿਚਨ ਦਾ ਕੰਮ ਖਤਮ ਕਰਕੇ ਹੁਣ ਕੌਫੀ ਦੇ ਕੱਪ ਲੈ ਕੇ ਆਈ ਕਰਕੇ, ਕਿਉਂਕਿ ਬ੍ਰੇਕਫਾਸਟ ਕਰਕੇ ਮੇਰਾ ਟਾਈਮ ਹੀ ਨਹੀਂ ਲੱਗਾ ਮੈਂ ਕੌਫੀ ਪੀਵਾਂ। ਦਿਲ ਤਾਂ ਬਹੁਤ ਕਰ ਰਿਹਾ ਸੀ ਪਰ ਟਾਈਮ ਨਹੀਂ ਲੱਗਿਆ। ਕਹਿੰਦੇ ਹੁੰਦੇ ਨੇ ਨਾ ਬੰਦਿਆਂ ਨਾਲ ਧੰਦੇ, ਜਦ ਤੱਕ ਬੰਦੇ ਘਰੇ ਹੁੰਦੇ ਨੇ ਕੋਈ ਕੰਮ ਨਹੀਂ ਨਿਬੜਦਾ, ਕੰਮ ਨੂੰ ਹੱਥ ਨਹੀਂ ਪੈਂਦਾ ਹੈਗਾ, ਕੰਮ ਨਿਬੜਦਾ ਹੀ ਨਹੀਂ ਹੈਗਾ। ਆਪਾਂ ਹੱਥ ਤਾਂ ਪਾਉਂਦੇ ਪਰ ਨਿਬੜਦਾ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਕੰਮ ਗਿਣਾਈ ਜਾਂਦੇ ਨੇ, ਆਹ ਕਰ ਦਿਓ, ਆਹ ਕਰ ਦਿਓ, ਆਹ ਲਿਆ ਦਿਓ, ਐਂ ਕਰ ਦਿਓ। ਦਵਿੰਦਰ ਗਏ ਨੇ, ਫਿਰ ਮੈਂ ਰਸੋਈ ਕਲੀਨ ਕੀਤੀ ਸਾਰੀ, ਫਿਰ ਨਹੀਂ ਟਾਈਮ ਲੱਗਦਾ ਕੰਮ ਕਰਨ ਲਈ। ਪਰ ਬੰਦੇ ਘਰੋਂ ਚੱਲ ਜਾਣ ਨਾ, ਫਿਰ ਟਾਈਮ ਨਹੀਂ ਲੱਗਦਾ ਕੰਮ ਕਰਨ ਨੂੰ। ਫਿਰ ਆਪਾਂ ਫਟਾਫਟ ਇੱਕ ਪਾਸੇ ਹੋ ਕੇ ਕੰਮ ਕਰੀ ਜਾਂਦੇ ਹਾਂ। ਫਿਰ ਕਹਿ ਦਿੰਦੇ ਨੇ ਕਿ ਤੁਸੀਂ ਸਾਡੇ ਤੋਂ ਖੀਜਦੇ ਹੋਗੇ, ਸਾਨੂੰ ਕਾਹਨੂੰ ਰੋਟੀ ਦੇ ਕੇ ਰਾਜੀ ਹੋ, ਸਾਡੀ ਕਾਹਨੂੰ ਮੰਨ ਕੇ ਰਾਜੀ ਹੋ, ਤੁਹਾਨੂੰ ਤਾਂ ਐਂ ਵੀ ਘਰੋਂ ਚੱਲ ਜਾਣ। ਐਂ ਨਹੀਂ ਹੁੰਦਾ, ਘਰੋਂ ਚੱਲ ਜਾਣ ਨਹੀਂ, ਘਰੋਂ ਚੱਲ ਜਾਂਦੇ ਨੇ ਫਿਰ ਆਪਦਾ ਕਿਹੜਾ ਜੀਅ ਲੱਗਦਾ। ਬਹੁਤ ਟਾਈਮ ਹੋ ਜੇ ਨਾ ਗਿਆ ਨੂੰ, ਫਿਰ ਐਂ ਔੜਕਾ ਜਿਹਾ ਆਉਂਦਾ ਨਹੀਂ ਵੀ ਪਤਾ ਨਹੀਂ ਕਦੋਂ ਘਰੇ ਆਉਣਗੇ, ਚਾਹ ਪੀਣੀ ਸੀ, ਇਕੱਠੇ ਚਾਹ ਪੀਏ, ਉਹ ਵੀ ਗੱਲ, ਦੋਨੇ ਗੱਲਾਂ ਹੁੰਦੀਆਂ, ਫਿਰ ਕੰਮ ਨਹੀਂ ਖਤਮ ਹੁੰਦੇ, ਬੰਦੇ ਕੰਮ ਖਤਮ ਹੋਣ ਹੀ ਨਹੀਂ ਦਿੰਦੇ। ਕੰਮ ਹੁਣ ਮੇਰਾ ਕਿਚਨ ਦਾ ਸਾਰਾ ਫਿਨਿਸ਼ ਹੈ। ਅਤੇ ਹੁਣ ਮੈਂ ਕੀ ਕਰਨਾ, ਕੌਫੀ ਪੀ ਕੇ ਮੈਂ ਆਪਣੇ ਬੈੱਡਰੂਮ ਦੀ cleaning ਕਰਨੀ ਹੈ, ਡਸਟਿੰਗ ਅਤੇ ਬੈੱਡਸ਼ੀਟ ਚੇਂਜ ਕਰਨੀ ਹੈ। ਬਾਕੀ ਸਾਰੀ ਡਸਟਿੰਗ ਮੈਂ ਲੌਬੀ ਦੀ, ਦੂਜੇ ਰੂਮਸ ਦੀ ਸਵੇਰੇ ਕਰ ਚੁੱਕੀ ਹਾਂ, ਪਰ ਵੀਡੀਓ ਸ਼ੂਟ ਨਹੀਂ ਕਰੀ ਸੀ। ਉਹੀ ਗੱਲ ਫਿਰ ਡਸਟਿੰਗ ਵਾਲੀ ਡੇਲੀ ਡੇਲੀ ਤੁਹਾਨੂੰ ਵੀ ਦੇਖਣਾ ਅੱਛਾ ਲੱਗਦਾ। ਬਸ ਆਪਣਾ ਮੇਰਾ ਰੂਮ ਰਹਿ ਗਿਆ ਸੀ। ਮੈਨੂੰ ਐਕਚੁਅਲੀ ਜਿਹੜੀ ਬੈੱਡਸ਼ੀਟ ਚੇਂਜ ਕਰੂੰਗੀ ਥੋੜ੍ਹਾ ਜਿਹਾ ਐਕਸਟਰਾ ਟਾਈਮ ਲੱਗੂਗਾ, ਫਿਰ ਮੈਂ ਬਾਅਦ ਵਿੱਚ ਹੀ ਕਰੂੰ। ਬਸ ਇਹ ਰੂਮ ਰਹਿ ਗਿਆ। ਕੌਫੀ ਪੀ ਲਈਏ, ਫਿਰ ਮੈਂ ਹੁੰਦੀ ਹਾਂ ਥੋੜ੍ਹਾ ਆਪਣੇ ਰੂਮ ਦੀ ਸਫਾਈ ਵੱਲ। ਬਾਹਰ ਹੋ ਰਹੀ ਹੈ ਬਾਰਿਸ਼, ਤੁਹਾਨੂੰ ਆਵਾਜ਼ਾਂ ਵੀ ਸੁਣ ਰਹੀਆਂ ਹੋਣਗੀਆਂ, ਬਹੁਤ ਬਾਰਿਸ਼, ਸੁਬਾਹ ਦੀ ਬਾਰਿਸ਼ ਲੱਗੀ ਹੋਈ ਹੈ, ਸਵੇਰ ਦੀ। ਕੱਲ੍ਹ ਵੀ ਪੂਰਾ ਮੀਂਹ ਸੀ ਸਾਡੇ ਵੱਲ, ਪਰਸੋਂ ਵੀ ਪੂਰਾ ਮੀਂਹ ਸੀ, ਅੱਜ ਵੀ ਕਈ ਦਿਨ ਹੋ ਗਏ ਲਗਾਤਾਰ ਹੀ ਬਾਰਿਸ਼ ਹੋ ਰਹੀ ਹੈ। ਅਤੇ ਬਾਹਰ ਪੈ ਰਿਹਾ ਮੀਂਹ। ਕੌਫੀ ਪੀ ਲਈ, ਕੌਫੀ ਪੀ ਕੇ ਫਿਰ ਕਰਦੇ ਕੰਮ ਸ਼ੁਰੂ। ਕੁਛ ਗਰੋਸਰੀ ਲਿਆਂਦੀ ਪਈ ਹੈ ਡੀ ਮਾਰਟ 'ਚੋਂ, ਅਤੇ ਉਹ ਮੈਂ ਲਿਆ ਕੇ ਐਂ ਰੱਖਤੀ ਸੀ ਕਿਉਂਕਿ ਅਸੀਂ ਘਰੇ ਆਉਂਦੇ ਆਉਂਦੇ ਹੋ ਗਏ ਸੀ ਲੇਟ। ਉਹ ਮੈਂ ਪੌੜੀਆਂ ਦੇ ਨੀਚੇ ਨਾ ਜਿਹੜਾ ਕੈਬੀਨੇਟ ਉਹ ਮੈਂ ਐਂ ਰੱਖਤੀ ਸੀਗੀ ਝੋਲੇ ਉਵੇਂ ਜਿਵੇਂ ਜਿਹੜੀ ਫਰਿੱਜ ਵਿੱਚ ਰੱਖਣ ਵਾਲੀ ਚੀਜ਼ ਸੀ ਉਹ ਕੱਢਤੀ ਸੀ। ਉਹ ਸਮਾਨ ਵੀ ਸੰਭਾਲੂੰਗੀ, ਪਰ ਹੁਣ ਨਹੀਂ ਸੰਭਾਲਦੀ, ਥੋੜ੍ਹਾ ਜਿਹਾ ਦੁਪਹਿਰ ਤੋਂ ਬਾਅਦ ਰੈਸਟ ਰੁਸਟ ਕਰਕੇ ਉਸ ਤੋਂ ਬਾਅਦ ਫੇਰ ਸੰਭਾਲੂੰਗੀ। ਫਿਲਹਾਲ ਤਾਂ ਸਿਰਫ ਆਪਣਾ ਰੂਮ ਕਲੀਨ ਕਰਕੇ ਮੈਂ ਨਹਾਉਂਗੀ। ਬਹੁਤ ਅਕਲਕਾਨ ਹੋ ਰਹੀ ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਗੰਦੀ, ਚਿਪਚਿਪਾਹਟ ਬਹੁਤ ਜ਼ਿਆਦਾ ਗੰਦੀ ਹੋਈ ਪਈ ਹੈ। ਐਂ ਲੱਗਦਾ ਜਿਵੇਂ ਪਿੰਡੇ 'ਤੇ ਨਾ ਖੰਡ ਲੱਗੀ ਹੋਵੇ, ਐਂ ਚਿਪ ਚਿਪ ਕਰ ਰਿਹਾ ਪਿੰਡਾ। ਨਹਾ ਕੇ ਇੱਕ ਵਾਰ ਹੁੰਦਾ ਫਰੈਸ਼ ਜਿਹਾ ਫੀਲ ਕਰੀਏ। ਚਲੋ ਜੀ ਕੌਫੀ ਪੀ ਲਈਏ।
10:30 ਹੋ ਗਏ, ਇੰਨਾ ਤੇਜ਼ ਮੀਂਹ ਪੈ ਰਿਹਾ ਸਵੇਰ ਦਾ ਹੀ ਆ। ਇੱਕ ਵਾਰ ਵਿੱਚ ਥੋੜ੍ਹਾ ਜਿਹਾ ਹਟ ਗਿਆ ਸੀਗਾ, ਫਿਰ ਬਸ ਬਹੁਤ ਜ਼ਿਆਦਾ ਬਾਰਿਸ਼ ਆ ਅੱਜ ਤਾਂ।
ਅੱਜ ਨਾ ਸਵੇਰ ਤੋਂ ਹੀ ਬਾਹਰ ਮੀਂਹ ਪੈ ਰਿਹਾ ਸੀ, ਜਿਵੇਂ ਉੱਠੇ ਸੀਗੇ, ਉੱਠਣ ਤੋਂ ਪਹਿਲਾਂ ਹੀ ਕਿਣਮਿਣ ਹੋਈ ਜਾ ਰਹੀ ਸੀ। ਫਿਰ ਤਾਂ ਬਾਰਿਸ਼ ਇੰਨੀ ਜ਼ਿਆਦਾ ਤੇਜ਼ ਆਈ, ਯਾਨੀ ਕਿ ਐਂ ਕਹਿ ਲਓ ਵੀ ਅੱਜ ਬਾਹਰ ਵਾਲਾ ਕੰਮ ਕੋਈ ਵੀ ਨਹੀਂ ਹੈਗਾ ਸੀ ਕਰਨ ਵਾਲਾ। ਉਹ ਤਾਂ ਮੇਰੇ ਕੱਪੜੇ ਪਏ ਸੀ ਧੋਣ ਵਾਲੇ, ਕੁਛ ਡਸਟਿੰਗ ਵਾਲੀ ਪਈ ਸੀ, ਕਿਚਨ ਦੇ ਟੋਵਲ ਵੀ ਧੋਣੇ ਸੀਗੇ, ਪਰ ਬਾਰਿਸ਼ ਕਰਕੇ ਫਿਰ ਮੈਨੂੰ ਸਾਰੇ ਬਾਹਰ ਵਾਲੇ ਕੰਮ ਬੰਦ ਕਰਨੇ ਪਏ। ਅਤੇ ਫਿਰ ਮੈਂ ਕਿਹਾ ਚਲੋ ਅੰਦਰ ਵਾਲੇ ਕੰਮ ਕਰ ਲੈਂਦੀ ਹਾਂ। ਅੰਦਰ ਸਵੇਰੇ ਖਾਣੇ ਵਿੱਚ ਬਣਾਈ ਸੀ ਸਾਬਤ ਮੂੰਗੀ ਦਾਲ, ਅਤੇ ਦਾਲ ਬਣਾਉਣ ਨੂੰ ਕੋਈ ਟਾਈਮ ਨਹੀਂ ਲੱਗਦਾ, ਜਸਟ ਇੱਕ ਤੜਕਾ ਹੀ ਲਗਾਉਣਾ ਹੁੰਦਾ, ਉਸ ਤੋਂ ਬਾਅਦ ਤਾਂ ਆਪਾਂ ਕੁੱਕਰ ਬੰਦ ਕਰਕੇ ਚਲੋ ਫਿਰ ਵਿਸਲਸ ਆਈ ਜਾਂਦੇ, ਆਪਾਂ ਪਰੇ ਹੋ ਜਾਂਦੇ ਹਾਂ। ਅਤੇ ਇੰਨਾ ਕੋਈ ਜ਼ਿਆਦਾ ਕੰਮ ਨਹੀਂ ਸੀ, ਕੁਕਿੰਗ ਦਾ ਵੀ ਕੋਈ ਜ਼ਿਆਦਾ ਕੰਮ ਨਹੀਂ ਸੀਗਾ।
ਅਤੇ ਹੋਰ ਕੋਈ ਕੱਪੜਿਆਂ ਦਾ ਵੀ ਬਾਹਰ ਵਾਲਾ ਕੋਈ ਕੰਮ ਨਹੀਂ ਸੀ, ਅੰਦਰ ਅੰਦਰ ਸੀ। ਫਿਰ ਮੈਂ ਅੰਦਰ ਸਾਰੀ ਅੱਜ ਮੈਂ ਡਸਟਿੰਗ ਕੀਤੀ, ਲੌਬੀ ਦੀ, ਰੂਮਸ ਦੀ, ਡਾਈਨਿੰਗ ਰੂਮ ਦੀ, ਸਾਰੇ ਰੂਮਸ ਦੀ ਅੱਜ ਮੈਂ ਡਸਟਿੰਗ ਕਰਤੀ। ਮੈਂ ਕਿਹਾ ਚਲੋ ਬਾਹਰ ਵਾਲਾ ਕੰਮ ਤਾਂ ਨਹੀਂ ਹੋਣਾ, ਵੀ ਕੰਮ ਤਾਂ ਚਲੋ ਫਿਰ ਕੋਈ ਕਰਨਾ ਹੀ ਆ। ਫਿਰ ਮੈਂ ਸਾਰੀ ਡਸਟਿੰਗ ਕਰਤੀ ਸੀ, ਪਰ ਮੇਰੇ ਵਾਲਾ ਰੂਮ ਰਹਿ ਗਿਆ ਸੀ। ਫਿਰ ਮੈਂ ਇਹਦੀ ਬੈੱਡ ਸ਼ੀਟ ਚੇਂਜ ਕਰ ਰਹੀ ਸੀ, ਮੈਨੂੰ ਥੋੜ੍ਹਾ ਜਿਹਾ ਐਕਸਟਰਾ ਟਾਈਮ ਲੱਗਣਾ ਸੀ। ਮੈਂ ਕਿਹਾ ਚਲੋ ਫਿਰ ਇਹ ਬਾਅਦ ਵਿੱਚ ਕਰੂੰ, ਥੋੜ੍ਹਾ ਜ਼ਿਆਦਾ ਟਾਈਮ ਲੱਗੂਗਾ। ਅਤੇ ਇਹ ਆਪਣਾ ਰੂਮ ਮੈਂ ਹੁਣ ਬਾਅਦ ਵਿੱਚ ਲਾਸਟ 'ਤੇ ਕਰ ਰਹੀ, ਜਦੋਂ ਸਾਰੇ ਕੰਮ ਮੇਰੇ ਹੋ ਗਏ। ਬੈੱਡ ਸ਼ੀਟ ਵੀ ਚੇਂਜ ਕਰਨੀ ਆ ਅਤੇ ਡਸਟਿੰਗ ਵੀ ਨਾਲ ਹੀ ਹੋ ਜੂ। ਫਿਰ ਜਿਸ ਦਿਨ ਬੈੱਡ ਸ਼ੀਟ ਚੇਂਜ ਕਰਦੇ ਆ, ਉਸ ਦਿਨ ਮੈਂ ਡਸਟਿੰਗ ਵੀ ਜ਼ਰੂਰ ਕਰਦੀ ਹਾਂ। ਅਤੇ ਇਹ ਸਾਰੀ ਹੋ ਜੂਗੀ ਡਸਟਿੰਗ। ਕੱਪੜਿਆਂ ਵਾਲਾ ਅੱਜ ਕੰਮ ਮੇਰਾ ਮਿਸ ਹੋ ਗਿਆ, ਕੱਪੜੇ ਹੁਣ ਕੱਲ੍ਹ 'ਤੇ ਗਏ। ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਸੀਗਾ ਬਾਹਰ ਅਤੇ ਵਿੰਡੋ ਵਾਲਾ ਬਲਾਈਂਡ ਮੈਂ ਉੱਪਰ ਕਰਤਾ ਸੀ। ਮੈਂ ਕਿਹਾ ਦੇਖਣ ਨੂੰ ਵੀ ਚਲੋ ਬਾਹਰੋਂ ਅੱਛਾ ਲੱਗੂਗਾ, ਅਤੇ ਬਾਹਰ ਵਾਲਾ ਡੋਰ ਵੀ ਖੁੱਲ੍ਹਾ ਸੀਗਾ ਅਤੇ ਬਲਾਈਂਡ ਵੀ ਉੱਪਰ ਕਰਿਆ ਹੋਇਆ ਸੀ। ਬਾਹਰੋਂ ਬਹੁਤ ਸੋਹਣਾ ਲੱਗ ਰਿਹਾ ਸੀ, ਮੀਂਹ ਪੈ ਰਿਹਾ ਵਿੰਡੋ ਵਿੱਚੋਂ। ਅਤੇ ਬਸ ਇਸ ਤਰ੍ਹਾਂ ਦੇ ਅੱਜ ਕੁਛ ਕੰਮ ਸੀਗੇ। ਨੀਚੇ ਵਾਲੀ ਬੈੱਡ ਸ਼ੀਟ ਵੀ ਮੈਂ ਚੇਂਜ ਕਰਤੀ, ਕਿਉਂਕਿ ਹੁਣ ਗਰਮੀਆਂ ਵਿੱਚ ਮੈਂ ਥੋੜ੍ਹਾ ਜਲਦੀ ਚੇਂਜ ਕਰ ਦਿੰਦੀ। ਡਸਟ ਤਾਂ ਫਿਲਹਾਲ ਮੌਸਮ ਹਜੇ ਇੰਨਾ ਜ਼ਿਆਦਾ ਡਸਟ ਦਾ ਤਾਂ ਹੈ ਨਹੀਂ, ਕਿਉਂਕਿ ਬਰਸਾਤਾਂ ਦਾ ਟਾਈਮ ਹੈ। ਪਰ ਕਈ ਵਾਰ ਆਪਾਂ ਲੇਟਦੇ ਹਾਂ, ਢੂਹੀ ਨੂੰ ਪਸੀਨਾ ਵਗੈਰਾ ਆਉਂਦਾ, ਉਹ ਨੀਚੇ ਤੱਕ ਫਿਰ ਉਹਦੀ ਪਸੀਨੇ ਦੀ ਸਮੈਲ ਵੀ ਕਹਿ ਲਓ, ਪਸੀਨਾ ਵੀ ਜਾਂਦਾ। ਨੀਚੇ ਵਾਲੀ ਬੈੱਡ ਸ਼ੀਟ ਵੀ ਮੈਂ ਚੇਂਜ ਕਰਤੀ ਅਤੇ ਉੱਪਰ ਵਾਲੀ ਤਾਂ ਚਲੋ ਕਰਨੀ ਹੀ ਸੀਗੀ। ਅਤੇ ਬੈੱਡ ਸ਼ੀਟਸ ਚੇਂਜ ਹੋ ਗਈਆਂ, ਰੂਮ ਦੀ ਡਸਟਿੰਗ ਹੋ ਗਈ, ਹੈਲਪਰ ਝਾੜੂ ਪੋਚਾ ਕਰ ਗਈ ਸੀਗੀ। ਬੈੱਡ ਸ਼ੀਟ ਚੇਂਜ ਕਰਨ ਤੋਂ ਬਾਅਦ ਬਹੁਤ ਵਧੀਆ ਫੀਲਿੰਗ ਆਉਂਦੀ ਹੈ। ਇੱਕ ਦਿਨ ਤਾਂ ਬਹੁਤ ਵਧੀਆ ਲੱਗਦਾ, ਦੂਜੇ ਦਿਨ ਫਿਰ ਐਂ ਹੋ ਜਾਂਦਾ ਵੀ ਚਲੋ ਇਹ ਤਾਂ ਹੁਣ ਪੁਰਾਣੀ ਹੋ ਗਈ। ਇਸ ਵਾਰ ਬੈੱਡ ਸ਼ੀਟਸ ਮੈਂ ਨਵੀਆਂ ਦਿਲ ਕਰ ਰਿਹਾ ਸੀ ਲੈਣ ਦਾ, ਪਰ ਮੈਂ ਨਹੀਂ ਲਈਆਂ। ਮੈਂ ਕਿਹਾ ਫਿਰ ਉਹੀ ਗੱਲ, ਅਲਮਾਰੀਆਂ ਵਿੱਚ ਇੰਨੀ ਜਗ੍ਹਾ ਨਹੀਂ ਹੁੰਦੀ ਰੱਖਣ ਦੀ, ਧਰਾਂਗੇ ਕਿੱਥੇ? ਕਿਉਂਕਿ ਆਲਰੇਡੀ ਮੇਰੇ ਕੋਲ ਬੈੱਡ ਸ਼ੀਟਸ ਜਿਹੜੀਆਂ ਪਹਿਲਾਂ ਪਈਆਂ ਨੇ, ਉਹਨਾਂ 'ਚ ਮੇਰੀ ਕੋਈ ਬੈੱਡ ਸ਼ੀਟ ਖਰਾਬ ਨਹੀਂ ਹੋਈ। ਮੇਰੇ ਕੋਲ ਨਾ ਕੱਪੜਾ ਬਹੁਤ ਘੱਟ ਖਰਾਬ ਹੁੰਦਾ। ਟੋਵਲ ਹੋਏ, ਉਹ ਆਪਣੇ ਡੇਲੀ ਰੂਟੀਨ ਪਾਉਣ ਵਾਲੇ ਕੱਪੜੇ ਹੋਏ, ਬੈੱਡ ਸ਼ੀਟਸ ਹੋਈਆਂ, ਖਰਾਬ ਨਹੀਂ ਹੁੰਦੇ। ਕਈ ਭੈਣਾਂ ਕਹਿੰਦੀਆਂ ਸਾਡੇ ਚਾਦਰਾਂ ਤੌਲੀਏ ਬਹੁਤ ਖਰਾਬ ਹੁੰਦੇ ਨੇ, ਸਾਡੇ ਤਾਂ ਫਟਦੇ ਹੀ ਨਹੀਂ, ਨਾ ਰੰਗ ਖਰਾਬ ਹੋਣ, ਨਾ ਚਾਦਰਾਂ ਘਸਣ, ਨਾ ਫਟਣ। ਕਿੰਨੇ ਸਾਲਾਂ ਬਾਅਦ ਕਿਤੇ ਕਦੇ ਕੋਈ ਚਾਦਰ ਖਰਾਬ ਹੁੰਦੀ ਹੈ, ਨਾ ਕਦੇ ਰੰਗ ਵੀ ਨਹੀਂ ਫੇਡ ਹੋਏ ਚਾਦਰਾਂ ਦੇ। ਅਤੇ ਹੁਣ ਅਸੀਂ ਦੁਪਹਿਰ ਦਾ ਟਾਈਮ, ਹਾਲੇ ਮੈਂ ਚਾਹ ਨਹੀਂ ਪੀਤੀ ਸੀ। ਆਪਣਾ ਲੰਚ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਸੌਂ ਗਈ ਸੀ। ਉਸ ਤੋਂ ਬਾਅਦ ਉੱਠੀ, ਮੈਂ ਕਿਹਾ ਚਾਹ ਨੂੰ ਤਾਂ ਹਜੇ ਟਾਈਮ ਪਿਆ, ਅਤੇ ਮੈਂ ਆਪਣਾ ਜਿਹੜਾ ਗਰੋਸਰੀ ਕਰੀ ਸੀ ਇੱਕ ਦਿਨ ਪਹਿਲਾਂ ਵੀ ਉਹ ਸੰਭਾਲ ਲਾਂ ਸਮਾਨ ਸਾਰਾ, ਰਾਸ਼ਨ ਸੀਗਾ ਆਇਆ, ਉਹ ਸੰਭਾਲ ਲਈ, ਕਿਉਂਕਿ ਇਹ ਵੀ ਸੰਭਾਲਣਾ ਹੀ ਸੀ। ਕੋਈ ਨਾ ਕੋਈ ਚੀਜ਼ ਡੱਬਿਆਂ ਵਿੱਚ ਵੀ ਪਾਉਣੀ ਸੀ, ਕੁਛ ਨਾ ਕੁਛ ਸਮਾਨ ਖਤਮ ਹੋਇਆ ਪਿਆ ਸੀਗਾ ਅਤੇ ਡੱਬਿਆਂ ਵਿੱਚ ਵੀ ਰੀਫਿਲ ਕਰਨਾ ਸੀ। ਰੀਫਿਲ ਤਾਂ ਹੋ ਜੇ ਹੁਣ ਝੋਲਿਆਂ 'ਚੋਂ ਕੱਢਾਂਗੇ, ਥਾਂ ਸੇ ਇਹਨੂੰ ਰੱਖਾਂਗੇ, ਕਿਉਂਕਿ ਆਪਾਂ ਸ਼ੋਪਿੰਗ ਤਾਂ ਕਰ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਸਮਾਨ ਸੰਭਾਲਣਾ ਇੱਕ ਬਹੁਤ ਵੱਡਾ ਐਂ ਕਹਿ ਲਓ ਵੀ ਕੰਮ ਹੋ ਜਾਂਦਾ। ਸਾਰੇ ਝੋਲੇ ਮੈਂ ਇੱਥੇ ਲਿਆ ਕੇ ਰੱਖੂੰਗੀ ਅਤੇ ਡਾਈਨਿੰਗ ਟੇਬਲ 'ਤੇ ਹੀ ਮੈਂ ਪਹਿਲਾਂ ਸਮਾਨ ਰੱਖਦੀ ਹੁੰਦੀ ਹਾਂ, ਤਾਂ ਕਿ ਅਲੱਗ ਅਲੱਗ ਕਰਕੇ ਸਾਰਾ ਇਹ ਸਮਾਨ ਮੈਂ ਰੱਖਦਾ। ਉਸ ਤੋਂ ਬਾਅਦ ਫਿਰ ਚੱਕੋ ਅਤੇ ਧਰੋ ਜਿੱਥੇ ਚੀਜ਼ ਦੀ ਜਗ੍ਹਾ ਹੈਗੀ ਆ। ਇੱਕ ਵਾਰ ਅਲੱਗ ਅਲੱਗ ਕਰਕੇ ਸਾਰਾ ਸੋਰਟ ਆਊਟ ਕਰਕੇ ਰੱਖ ਦਾਂਗੇ ਨਾ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਸਮਾਨ ਆ, ਕਿਹੜੀ ਚੀਜ਼ ਆਪਾਂ ਕਿੱਥੇ ਰੱਖਣੀ ਆ। ਇੱਕ ਵਾਰ ਸਾਰੇ ਪਹਿਲਾਂ ਝੋਲੇ ਖਾਲੀ ਕਰੂੰਗੀ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਟਿਕਾਊਂਗੀ, ਕਿਉਂਕਿ ਸਾਰਾ ਸਮਾਨ ਆਪਾਂ ਅਲੱਗ ਅਲੱਗ ਜਗ੍ਹਾ 'ਤੇ ਰੱਖਦੇ ਹਾਂ। ਜਿਵੇਂ ਸਾਬਣ ਆ, ਸਰਫ, ਪੇਸਟ, ਇਹੋ ਜਿਹਾ ਕੁਛ ਆਪਾਂ ਅਲੱਗ ਜਗ੍ਹਾ 'ਤੇ ਰੱਖਾਂਗੇ, ਕਿਚਨ ਵਾਲਾ ਜਿਹੜਾ ਸੌਦਾ ਪੱਤਾ, ਕੋਈ ਦਾਲਾਂ, ਨੂਣ, ਮਿਰਚ, ਮਸਾਲੇ, ਉਹ ਅਲੱਗ ਜਗ੍ਹਾ 'ਤੇ ਰੱਖਾਂਗੇ ਅਤੇ ਕੋਈ ਦੂਸਰਾ ਸਮਾਨ, ਕੋਈ ਬਿਸਕਿਟ, ਨਮਕੀਨ ਵਗੈਰਾ, ਉਹ ਅਲੱਗ ਜਗ੍ਹਾ 'ਤੇ ਰੱਖਾਂਗੇ। ਸਭ ਚੀਜ਼ਾਂ ਦੀ ਜਗ੍ਹਾ ਅਲੱਗ ਅਲੱਗ ਹੁੰਦੀਆਂ ਨਾ, ਉਸ ਅਕੋਰਡਿੰਗ ਫਿਰ ਸਮਾਨ ਮੈਂ ਇੱਕ ਅਲੱਗ ਕੈਟੇਗਰਾਈਜ਼ ਕਰ ਲੈਂਦੀ ਹੁੰਦੀ ਹਾਂ। ਉਸ ਤੋਂ ਬਾਅਦ ਫਿਰ ਚੱਕ ਕੇ ਫਿਰ ਰੱਖਦੀ ਹੁੰਦੀ ਹਾਂ। ਰਾਤ ਅਸੀਂ ਆਉਂਦੇ ਆਉਂਦੇ ਲੇਟ ਹੋ ਗਏ, ਉਦੋਂ ਮੇਰੇ ਕੋਲ ਟਾਈਮ ਨਹੀਂ ਸੰਭਾਲਣ ਦਾ। ਸੁਬਾਹ ਵੀ ਮੈਂ ਕਿਹਾ ਚਲੋ ਪਹਿਲਾਂ ਆਪਣੇ ਦੂਜੇ ਕੰਮ ਕਰ ਲੈਂਦੇ ਹਾਂ, ਗਰੋਸਰੀ ਤਾਂ ਮੈਂ ਬਾਅਦ ਵਿੱਚ ਹੀ ਸੰਭਾਲੂੰਗੀ। ਤਾਂ ਕਰਕੇ ਮੈਂ ਝੋਲੇ ਇੱਦਾਂ ਹੀ ਰੱਖਤੇ ਸੀਗੇ। ਬਸ ਸਿਰਫ ਫਰਿੱਜ ਵਾਲਾ ਸਮਾਨ ਮੈਂ ਕੱਢ ਕੇ ਜ਼ਰੂਰ ਫਰਿੱਜ ਵਿੱਚ ਲਗਾਤਾ ਸੀਗਾ, ਬਾਕੀ ਸਮਾਨ ਇਸ ਤਰੀਕੇ ਨਾਲ ਹੀ ਰੱਖਤਾ ਸੀਗਾ। ਇਹ ਹੈ ਕੁਛ ਗਰੋਸਰੀ ਸ਼ੋਪਿੰਗ। ਥੋੜ੍ਹਾ ਥੋੜ੍ਹਾ ਕਰਦੇ ਕਰਦੇ ਬਹੁਤ ਘਰ ਦਾ ਸਮਾਨ ਹੋ ਜਾਂਦਾ। ਸਭ ਤੋਂ ਪਹਿਲਾਂ ਹੈਗਾ ਮੈਦਾ। ਇਹ ਮੈਂ ਮਟਰੀ ਬਣਾਉਂਗੀ ਤਾਂ ਮੈਂ ਲੈ ਕੇ ਆਈ ਹਾਂ ਮੈਦਾ। ਮਟਰੀ ਜਾਂ ਕੇਕ 'ਚ ਯੂਸ ਹੁੰਦਾ। ਮੂੰਗਫਲੀ, ਪੀਨਟਸ ਕੱਚੀਆਂ, ਬੇਸਨ, ਨਮਕ, ਚਾਹ ਪੱਤੀ, ਜੀਰਾ ਅਤੇ ਸੌਂਫ। ਇਹ ਹੋ ਗਏ ਕਾਲੇ ਚਣੇ, ਚਿੱਟੇ ਚਣੇ, ਰਾਜਮਾਂਹ, ਤਿੰਨੇ ਤਰ੍ਹਾਂ ਦੇ ਆਪਣੇ ਚਣੇ ਰਾਜਮਾਂਹ ਹੋ ਗਏ, ਭੁੰਨੇ ਹੋਏ ਚਣੇ ਹੋ ਗਏ, ਬੂੰਦੀ ਦੇ ਪੈਕੇਟ ਹੋ ਗਏ, ਮੂੰਗੀ ਮਸਰੀ ਦਾਲ ਹੋ ਗਈ। ਮਸਰੀ ਘੱਟ ਲਿਆਂਦੇ, ਘੱਟ ਲੱਗਦੀ, ਮੂੰਗੀ ਜ਼ਿਆਦਾ ਲੱਗਦੀ, ਮੂੰਗੀ ਜ਼ਿਆਦਾ ਲੈ ਕੇ ਆਉਂਦੀ ਆ। ਅਤੇ ਸੂਜੀ ਦਾ ਪੈਕੇਟ ਹੋ ਗਿਆ। ਅਤੇ ਬਾਕੀ ਇੱਧਰ ਆ ਗਏ ਸਾਰੇ ਆਪਣੇ ਬਾਥਰੂਮ ਦਾ ਟੋਇਲਟਰੀ ਦਾ ਸਮਾਨ, ਜਿਵੇਂ ਭਾਂਡੇ ਮਾਂਜਣ ਵਾਲੀ ਪਤੰਜਲੀ ਸੋਪ ਹੋ ਗਈ, ਇਹ ਖਾਦੀ ਦੀ ਸੋਪ ਹੋ ਗਈ, ਨਹਾਉਣ ਵਾਲੀ ਸਾਬਣ, ਕੱਪੜੇ ਧੋਣ ਵਾਲੀ ਸਾਬਣ, ਪੇਸਟ, ਸ਼ੈਂਪੂ ਹੋ ਗਏ, ਹੇਅਰ ਓਇਲ, ਹੈਂਡ ਵਾਸ਼ ਦੇ ਪੈਕੇਟ ਹੋ ਗਏ ਅਤੇ ਕਿਚਨ ਦਾ ਇਹ ਲਿਕੁਇਡ ਹੋ ਗਿਆ ਭਾਂਡੇ ਮਾਂਜਣ ਵਾਲਾ ਰਿਫਲੈਕਟਿਵ। ਇਹ ਮੈਨੂੰ ਵਿਮ ਨਾਲੋਂ ਵੀ ਜ਼ਿਆਦਾ ਅੱਛਾ ਲੱਗਾ। ਇੱਕ ਵਾਰ ਮੈਂ ਪਹਿਲਾਂ ਲੈ ਕੇ ਆਂਦਾ ਸੀ, ਮੈਨੂੰ ਬਹੁਤ ਅੱਛਾ ਲੱਗਿਆ ਅਤੇ ਇਸ ਵਾਰ ਵੀ ਮੈਂ ਇਹਦੀ ਵੱਡੀ ਪੈਕਿੰਗ ਲੈ ਕੇ ਆਈ ਹਾਂ ਰਿਫਲੈਕਟ ਦੀ। ਬਹੁਤ ਅੱਛਾ ਲੱਗਿਆ ਵਾਲਾ ਲਿਕੁਇਡ ਮੈਨੂੰ। ਅਤੇ ਮਿਸਟਰ ਮਸਲ ਕਿਚਨ ਕਲੀਨਰ, ਇਹ ਸਾਨੂੰ ਡੀ ਮਾਰਟ 'ਚੋਂ ਨਾ ਬਹੁਤ ਸਸਤਾ ਮਿਲ ਗਿਆ, ਯਾਨੀ ਕਿ 220 ਦਾ ਪ੍ਰਾਈਸ ਲਿਖਿਆ ਹੋਇਆ, ਪਰ ਡੀ ਮਾਰਟ 'ਚੋਂ ਸਾਨੂੰ 175 ਦਾ ਮਿਲ ਗਿਆ, ਓਨਲੀ 175 ਦਾ। ਬਾਕੀ ਇਨਸੈਕਟ ਕਿਲਰ ਹੋ ਗਏ, ਇਹ ਨਹਾਉਣ ਵਾਲੀਆਂ ਸਾਬਣਾਂ ਹੋ ਗਈਆਂ, ਹਾਰਪਿਕ, ਟੋਇਲਟ ਪੇਪਰ ਰੋਲ ਹੋ ਗਿਆ, ਇਹੋ ਜਿਹਾ ਸਮਾਨ ਘਰ ਦਾ ਜੋ ਹੁੰਦਾ ਗਾ। ਡੀ ਮਾਰਟ 'ਚ ਬਹੁਤ ਫਰਕ ਪੈਂਦਾ ਚੀਜ਼ ਦਾ, ਬਹੁਤ ਪ੍ਰਾਈਸ ਘੱਟ ਹੈ। ਇੱਧਰ ਹੋ ਗਈ ਬੇਲ ਪੂਰੀ ਦੇ ਪੈਕਟ ਹੋ ਗਏ, ਹਲਕੀ ਫੁਲਕੀ ਭੁੱਖ ਲੱਗੀ ਹੋਵੇ ਕੱਢੋ, ਸਬਜ਼ੀਆਂ ਵਗੈਰਾ ਕੱਟੋ ਅਤੇ ਬਣਾਓ। ਬਾਕੀ ਇਹ ਮਿਊਨੀਸ ਹੋ ਗਈ, ਤੰਦੂਰੀ ਮਿਊਨੀਸ ਹੋ ਗਈ, ਇਹ ਹੌਟ ਪੀਰੀ ਪੀਰੀ ਸੌਸ ਹੋ ਗਈ, ਪੀਨਟ ਬਟਰ ਹੋ ਗਿਆ, ਇਹ ਵੀ ਬਹੁਤ ਡਿਸਕਾਊਂਟ 'ਤੇ ਮਿਲ ਗਿਆ ਪੀਨਟ ਬਟਰ ਵੀ। ਬਾਕੀ ਸੀਡਸ ਹੋ ਗਏ। ਇਸ ਵਾਰ ਮੈਂ ਇੱਕ ਸੀਡ ਥੋੜ੍ਹੇ ਹੋਰ ਸ਼ੁਰੂ ਕੀਤੇ ਨੇ। ਪਹਿਲਾਂ ਮੈਂ ਸਨਫਲਾਵਰ 'ਤੇ ਖਾਂਦੀ ਹੁੰਦੀ ਸੀ, ਸਨਫਲਾਵਰ ਸੀਡਸ ਅਤੇ ਕਿਹੜੇ ਸੀਡਸ, ਪੰਪਕਿਨ ਸੀਡਸ। ਇਸ ਵਾਰ ਵਾਟਰਮੈਲਨ ਸੀਡਸ ਵੀ ਲਿਆਂਦੇ ਨੇਗੇ। ਕਾਲੀ ਮਿਰਚ ਹੋ ਗਈ। ਇਹ ਸਾਰਾ ਕਿਚਨ ਦਾ ਇਹ ਸਮਾਨ ਹੈ, ਘਰ ਦਾ ਸੌਦਾ ਪੱਤਾ ਸਾਰਾ। ਅਤੇ ਹੁਣ ਇਹਨਾਂ ਨੂੰ ਟਿਕਾਉਣੇ ਆਪੋ ਆਪਣੀ ਥਾਂ 'ਤੇ। ਬਹੁਤ ਵੱਡਾ ਕੰਮ ਲੱਗਦਾ ਇਹ ਵੀ ਸੰਭਾਲਣ ਦਾ। ਪੂਰਾ ਮੈਨੂੰ ਘੰਟਾ ਸਵਾ ਘੰਟਾ ਲੱਗ ਗਿਆ ਸੀ ਸਮਾਨ ਸੰਭਾਲਦੀ ਨੂੰ। ਇੱਕ ਮੈਂ ਗੱਤੇ ਦਾ ਡੱਬਾ ਲਗਾਇਆ ਹੋਇਆ, ਇਹਦੇ ਵਿੱਚ ਮੈਂ ਸਾਰਾ ਬਾਥਰੂਮ ਦਾ ਸਮਾਨ, ਟੋਇਲਟਰੀ ਦਾ, ਯਾਨੀ ਨਹਾਉਣ ਵਾਲੀ ਸਾਬਣ, ਕੱਪੜੇ ਧੋਣ ਵਾਲੀ ਸਾਬਣ, ਸ਼ੈਂਪੂ ਹੋ ਗਿਆ, ਹੈਂਡ ਵਾਸ਼, ਨੀਲ, ਹਾਰਪਿਕ, ਸਭ ਕੁਛ ਮੈਂ ਇਹਦੇ ਵਿੱਚ ਰੱਖਦੀ ਹੁੰਦੀ ਇਹੋ ਜਿਹੀਆਂ ਚੀਜ਼ਾਂ। ਇਹ ਚੀਜ਼ਾਂ ਨੂੰ, ਇਹ ਸਮਾਨ ਨੂੰ ਮੈਂ ਦੂਸਰੀ ਗਰੋਸਰੀ 'ਚ ਮਿਕਸ ਨਹੀਂ ਕਰਦੀ ਹੁੰਦੀ, ਦਾਲਾਂ ਵਗੈਰਾ 'ਚ, ਉਹ ਰਾਸ਼ਨ 'ਚ ਮਿਕਸ ਨਹੀਂ ਕਰਦੀ, ਕਿਉਂਕਿ ਫਿਰ ਉਹਨਾਂ 'ਚ ਨਾ ਸਾਬਣਾਂ ਸਰਫ ਦੀ ਸਮੈਲ ਆਉਣ ਲੱਗ ਜਾਂਦੀ ਆ। ਅਤੇ ਇਹ ਮੈਂ ਅਲੱਗ ਤੋਂ ਇੱਕ ਗੱਤੇ ਦਾ ਡੱਬਾ ਲਗਾਇਆ, ਉਹਦੇ ਵਿੱਚ ਮੈਂ ਰੱਖ ਦਿੰਦੀ ਹਾਂ। ਅਤੇ ਡੱਬੇ ਨੂੰ ਫਿਰ ਮੈਂ ਇਹ ਅੰਦਰ ਇੱਕ ਕਬਰਡ ਆ ਸਾਡੀ ਪੈਂਟਰੀ ਦੇ ਪਿੱਛੇ ਬਣਾਈ ਹੋਈ ਐਜ਼ ਅ ਸਟੋਰੇਜ, ਇਹਦੇ ਵਿੱਚ ਮੈਂ ਰੱਖ ਦਿੰਦੀ ਹੈਗੀ।
ਸਾਰਾ ਸਮਾਨ ਇਹੋ ਜਿਹਾ ਬਾਥਰੂਮ ਦਾ ਇੱਥੇ ਹੀ ਹੁੰਦਾ, ਫਿਰ ਇੱਕ ਜਗ੍ਹਾ ਤੋਂ ਨਾ ਚੀਜ਼ ਮਿਲ ਜਾਂਦੀ ਹੈ। ਇਹ ਨਹੀਂ ਹੈਗਾ ਕੋਈ ਕਿਤੇ ਰੱਖ ਦਿਓ, ਕਿਤੇ ਰੱਖ ਦਿਓ, ਇੱਕ ਜਗ੍ਹਾ 'ਤੇ ਇੱਕੋ ਜਿਹੀ ਚੀਜ਼ ਰੱਖੋ ਤਾਂ ਆਪਾਂ ਨੂੰ ਲੱਭਣੀ ਵੀ ਸੌਖੀ ਰਹਿੰਦੀ। ਇੱਕ ਹੈਂਡ ਵਾਸ਼ ਦਾ ਪੈਕੇਟ ਪਹਿਲਾਂ ਵਾਲਾ ਖਾਲੀ ਪਿਆ ਸੀ, ਇਹਦੇ ਵਿੱਚ ਉਹ ਮੈਂ ਜਦੋਂ ਕੱਪੜੇ ਧੋਊਂਗੀ ਤਾਂ ਕੱਟ ਕੇ ਕੱਪੜਿਆਂ ਵਿੱਚ ਵਾਸ਼ ਕਰ ਦਿੰਦਾ, ਕਿਉਂਕਿ ਪੈਕੇਟ ਦੇ ਅੰਦਰ ਕਾਫੀ ਲੱਗਿਆ ਰਹਿ ਜਾਂਦਾ। ਅਤੇ ਹੁਣ ਸੀ ਸਾਰਾ ਕਿਚਨ ਵਾਲਾ ਸਮਾਨ ਸੰਭਾਲਣ ਨੂੰ ਜਿਹੜਾ ਰਾਸ਼ਨ ਸੀ, ਕੋਈ ਸੂਜੀ, ਮੈਦਾ, ਦਾਲਾਂ ਵਗੈਰਾ, ਇਹ ਸੰਭਾਲਦੀ ਹਾਂ। ਇੱਦਾਂ ਦੇ ਮੈਂ ਬੋਕਸ ਕੰਟੇਨਰ ਲਗਾਏ ਹੋਏ ਨੇ ਅਤੇ ਉਹਨਾਂ ਵਿੱਚ ਸਾਰੇ ਪੈਕੇਟਸ ਆ ਜਾਂਦੇ ਨੇਗੇ। ਜਿਹੜੇ ਵੀ ਪੈਕੇਟ ਦੀ ਲੋੜ ਆ ਤੁਸੀਂ ਇਹਦੇ ਵਿੱਚੋਂ ਕੱਢੋ ਅਤੇ ਆਪਣਾ ਤੁਸੀਂ ਡੱਬੇ ਵਿੱਚ ਰੀਫਿਲ ਕਰ ਲਓ ਸਮਾਨ। ਫਿਰ ਆਪਣਾ ਇੱਧਰ ਉੱਧਰ ਖਿੰਡਿਆ ਨਹੀਂ ਰਹਿੰਦਾ, ਇੱਕ ਜਗ੍ਹਾ 'ਤੇ ਬੰਦ ਸੇਫ ਰਹਿੰਦਾ ਅਤੇ ਟਰਾਂਸਪੇਰੈਂਟ ਡੱਬਿਆਂ 'ਚੋਂ ਆਪਾਂ ਨੂੰ ਦਿਖ ਵੀ ਜਾਂਦਾ ਵੀ ਕਿਹੜਾ ਪੈਕੇਟ ਕਿਹੜੇ ਡੱਬੇ ਵਿੱਚ ਪਿਆ। ਅਸੀਂ ਨਾ ਕਿਤੇ ਕੰਮ ਗਏ ਸੀ, ਅਸੀਂ ਸਪੈਸ਼ਲ ਡੀ ਮਾਰਟ ਨਹੀਂ ਗਏ ਸੀ, ਨਾ ਮੈਂ ਕੋਈ ਲਿਸਟ ਬਣਾਈ ਸੀ ਡੀ ਮਾਰਟ ਦੀ ਵੀ ਆਹ ਸਮਾਨ ਲੈ ਕੇ ਆਉਣਾ ਵੀ ਆਹ ਖਤਮ। ਦੋ ਚਾਰ ਚੀਜ਼ਾਂ ਦਿਮਾਗ ਵਿੱਚ ਜ਼ਰੂਰ ਸੀ, ਪਰ ਜਦੋਂ ਉੱਥੇ ਆਪਾਂ ਜਾ ਕੇ ਦੇਖਦੇ ਹਾਂ ਨਾ ਸਮਾਨ, ਫਿਰ ਯਾਦ ਆ ਜਾਂਦਾ ਨਾਲ ਦੀ ਨਾਲ ਦਿਮਾਗ ਅੱਛਾ ਆ ਜਾਂਦਾ ਵੀ ਹਾਂ ਚੀਜ਼ ਹੈ ਨਹੀਂ, ਆਹ ਖਤਮ ਹੋਣ ਵਾਲੀ ਆ, ਆਹ ਆਪਾਂ ਨੂੰ ਜ਼ਿਆਦਾ ਚਾਹੀਦੀ ਹੁੰਦੀ ਆ। ਉੱਥੇ ਆਟੋਮੈਟਿਕਲੀ ਤੁਹਾਡੇ ਦਿਮਾਗ 'ਚ ਆਈ ਜਾਂਦਾ ਵੀ ਆਹ ਚੀਜ਼ਾਂ ਆਪਾਂ ਲੈਣੀਆਂ ਨੇ। ਐਕਸਟਰਾ ਰਾਸ਼ਨ ਮੈਂ ਕਦੇ ਡੰਪ ਨਹੀਂ ਕਰਦੀ ਘਰੇ ਕਦੇ ਵੀ। ਮੈਨੂੰ ਦਵਿੰਦਰ ਕਹਿ ਦਿੰਦੇ ਨੇ ਆਹ ਚੀਜ਼ ਹੋਰ ਲੈ ਲਾ, ਆਹ ਵੱਡੀ ਪੈਕਿੰਗ ਲੈ ਲਾ, ਆਹ ਲੈ ਲਾ। ਮੈਂ ਕਹਿ ਦਿੰਦੀ ਨਹੀਂ ਵੀ ਸੰਭਾਲਣਾ ਸਮਾਨ ਬਹੁਤ ਜ਼ਿਆਦਾ ਔਖਾ ਬਹੁਤ। ਮੈਂ ਸਮਾਨ ਘੱਟ ਰੱਖਦੀ ਹਾਂ, ਯਾਨੀ ਕਿ ਐਂ ਕਹਿ ਲਓ ਮਹੀਨੇ ਦਾ ਰਾਸ਼ਨ ਰੱਖਦੀ ਹਾਂ। ਹਾਂ, ਸਵਾ ਮਹੀਨਾ ਚੱਲ ਜੇ, ਡੇਢ ਮਹੀਨਾ ਚੱਲ ਜੇ, ਅਲੱਗ ਗੱਲ ਆ, ਪਰ ਕੋਸ਼ਿਸ਼ ਇੰਨੀ ਕੁ ਹੁੰਦੀ ਵੀ ਇੱਕ ਵਾਰ ਮਹੀਨੇ ਕੁ ਦਾ ਹੀ ਸਮਾਨ ਘਰੇ ਰੱਖੀਏ, ਕਿਉਂਕਿ ਸਮਾਨ ਸੰਭਾਲਣਾ ਬਹੁਤ ਜ਼ਿਆਦਾ ਔਖਾ। ਜਿਹਦੀ ਜ਼ਿੰਮੇਵਾਰੀ ਹੁੰਦੀ ਉਹਨੂੰ ਪਤਾ, ਜੇ ਇੱਕ ਅੱਧੀ ਦਾਲ ਖਰਾਬ ਹੋ ਜੇ ਪੈਕੇਟ ਵਿੱਚ ਪਈ ਤਾਂ ਆਪ ਨੂੰ ਐਂ ਲੱਗਦਾ ਵੀ ਹਾਂ ਇਹ ਹੋ ਕਿਉਂ ਗਈ, ਮੇਰੇ ਤੋਂ ਗਲਤੀ ਹੋ ਗਈ ਹੈ ਨਾ। ਉਹ ਸੰਭਾਲਣਾ ਵੀ ਔਖਾ, ਜਗ੍ਹਾ ਵੀ ਚਾਹੀਦੀ ਸਮਾਨ ਨੂੰ ਆਪਣੀ, ਉਹ 'ਤੇ ਹਰ ਟਾਈਮ ਨਿਗਾਹ ਵੀ ਚਾਹੀਦੀ, ਕਿਉਂਕਿ ਆਪਣੀ ਡਿਊਟੀ ਆਪਾਂ ਲਿਆਂਦਾ ਰੱਖਿਆ, ਆਪਾਂ ਹੀ ਯੂਜ਼ ਕਰਨਾ, ਕਿਸ ਤਰੀਕੇ ਨਾਲ ਕਰਨਾ ਆਪਣੀ ਜ਼ਿੰਮੇਵਾਰੀ ਬਣ ਜਾਂਦੀ। ਫਿਰ ਇਸ ਕਰਕੇ ਮੈਂ ਬਹੁਤ ਜ਼ਿਆਦਾ ਸਮਾਨ ਡੰਪ ਨਹੀਂ ਕਰਦੀ ਹੈਗੀ। ਬਾਕੀ ਜਿਹੜੇ ਕੋਈ ਬਿਸਕਿਟ ਨਮਕੀਨ ਹੁੰਦੇ ਨੇ, ਕੋਈ ਸਨੈਕਸ ਹੋ ਗਏ ਖਾਣ ਵਾਲੇ, ਜਿਵੇਂ ਭੁੰਨੇ ਚਣੇ ਹੋ ਗਏ, ਬੇਲਪੂਰੀ ਵਾਲੇ ਪੈਕੇਟ ਹੋ ਗਏ, ਇਹ ਮੈਂ ਇੱਥੇ ਆਪਣੇ ਇੱਕ ਡਾਈਨਿੰਗ ਹਾਲ 'ਚ ਹੀ ਰੱਖ ਦਿੰਦੀ ਹੁੰਦੀ ਹਾਂ ਕੰਟੇਨਰ ਵਿੱਚ ਪਾ ਕੇ, ਫਿਰ ਇੱਥੋਂ ਚੱਕੀ ਜਾਂਦੇ ਨੇ। ਉਹੀ ਜਗ੍ਹਾ ਨਾ ਹਰ ਇੱਕ ਚੀਜ਼ ਇੱਕ ਅਲੱਗ ਅਲੱਗ ਜਗ੍ਹਾ ਹੁੰਦੀ ਹੈ, ਕੈਟੇਗਰਾਈਜ਼ ਕਰਕੇ ਰੱਖਣਾ ਪੈਂਦਾ ਸਾਰਾ ਸਮਾਨ, ਫਿਰ ਉਹੀ ਚੀਜ਼ ਜਿਹੜੀ ਚੀਜ਼ ਲੋੜ ਆਪਾਂ ਉੱਥੋਂ ਚੱਕ ਸਕਦੇ ਹਾਂ। ਅਤੇ ਹੁਣ ਕੁਛ ਸਮਾਨ ਮੈਂ ਡੱਬਿਆਂ ਵਿੱਚ ਰੀਫਿਲ ਕਰਨਾ ਸੀ ਜਿਹੜਾ ਬਿਲਕੁਲ ਹੀ ਖਤਮ ਸੀਗਾ, ਅਤੇ ਉਹ ਪੈਕੇਟਸ ਮੈਂ ਅਲੱਗ ਕੱਢ ਲਏ ਅਤੇ ਉਹਨਾਂ ਨੂੰ ਮੈਂ ਰੀਫਿਲ ਕਰ ਦੇਣੇ ਡੱਬਿਆਂ ਵਿੱਚ। ਇੱਕ ਤਾਂ ਨਮਕ ਬਿਲਕੁਲ ਖਤਮ ਹੋਇਆ ਪਿਆ ਸੀ। ਨਮਕ ਦੋ ਤਰ੍ਹਾਂ ਦਾ ਅਸੀਂ ਯੂਜ਼ ਕਰਦੇ ਹਾਂ, ਇੱਕ ਤਾਂ ਟਾਟਾ ਸਾਲਟ ਹੁੰਦਾ ਜਿਹੜਾ ਆਇਓਡਾਈਜ਼ਡ ਸਾਲਟ ਹੋ ਗਿਆ, ਇੱਕ ਸੇਂਧਾ ਨਮਕ। ਪਹਿਲਾਂ ਮੈਨੂੰ ਐਂ ਸੀ ਵੀ ਸੇਂਧਾ ਨਮਕ ਬੈਟਰ ਆ, ਉਹੀ ਇਕੱਲਾ ਯੂਜ਼ ਕਰਦੇ ਸੀਗੇ, ਪਰ ਹੌਲੀ ਹੌਲੀ ਫਿਰ ਨੌਲੇਜ ਮਿਲੀ ਕਿ ਵੀ ਨਹੀਂ, ਇਕੱਲਾ ਸੇਂਧਾ ਨਮਕ ਵੀ ਨਹੀਂ ਯੂਜ਼ ਕਰਨਾ ਹੁੰਦਾ, ਕਿਉਂਕਿ ਉਹਦੇ ਵਿੱਚ ਆਇਓਡੀਨ ਨਹੀਂ ਹੁੰਦਾ, ਅਤੇ ਜਿਹੜਾ ਆਇਓਡਾਈਜ਼ ਸਾਲਟ ਹੁੰਦਾ ਉਹ ਵੀ ਯੂਜ਼ ਕਰਨਾ ਹੁੰਦਾ। ਦੋਨੇ ਸਾਲਟ ਯੂਜ਼ ਕਰਨੇ ਜ਼ਰੂਰੀ ਨੇ, ਇੱਕ ਸਾਲਟ ਨਹੀਂ ਯੂਜ਼ ਕਰਨਾ ਚਾਹੀਦਾ, ਦੋਨੇ ਤਰ੍ਹਾਂ ਦੇ ਸਾਲਟ ਯੂਜ਼ ਕਰੋ। ਅਤੇ ਚਾਹ ਪੱਤੀ ਖਤਮ ਸੀ, ਇਹ ਰੀਫਿਲ ਕਰ ਲਈ। ਚਾਹ ਪੱਤੀ ਤਾਂ ਅਸੀਂ ਘਰੇ ਦੋ ਤਿੰਨ ਤਰ੍ਹਾਂ ਦੀ ਯੂਜ਼ ਕਰਦੇ ਹੁੰਦੇ। ਜਿਹੜੀ ਮੈਂ ਅਤੇ ਦਵਿੰਦਰ ਚਾਹ ਬਣਾਉਂਦੇ ਉਹ ਅਸੀਂ ਬਹੁਤ ਸਟਰੋਂਗ ਪੀਂਦੇ ਹਾਂ, ਉਹ ਦੂਸਰੀ ਅਸੀਂ ਵਾਗ ਬੱਕਰੀ ਜਾਂ ਤਾਜ ਮਹਿਲ ਯੂਜ਼ ਕਰਦੇ ਹੁੰਦੇ ਹਾਂ, ਕਿਉਂਕਿ ਸਾਨੂੰ ਥੋੜ੍ਹੀ ਸਟਰੋਂਗ ਚਾਹ ਪਸੰਦ ਹੈ।
ਅਤੇ ਰਾਈਸ ਖਤਮ ਹੋਏ ਪਏ ਸੀਗੇ। ਰਾਈਸ ਤਾਂ ਮੇਰੇ ਕੋਲ ਪਹਿਲਾਂ ਦਾ ਪੈਕਟ ਪਿਆ ਸੀ। ਇਹ ਅਸੀਂ ਡੀ ਮਾਰਟ 'ਚੋਂ ਨਹੀਂ ਲੈਂਦੇ ਰਾਈਸ, ਕਿਉਂਕਿ ਰਾਈਸ ਜਿਹੜੇ ਅਸੀਂ ਲੈਂਦੇ ਹਾਂ ਉਹ ਅਸੀਂ ਆਪਣੇ ਸ਼ਹਿਰ ਤੋਂ ਗਰੋਸਰੀ ਸ਼ੋਪ ਤੋਂ ਜਿਹਤੋਂ ਰਾਸ਼ਨ ਲੈਂਦੇ ਉਸੇ ਤੋਂ ਲੈਂਦੇ ਹੁੰਦੇ ਹੈਗੇ। ਉਹਨਾਂ ਦੇ ਰਾਈਸ ਸਾਨੂੰ ਅੱਛੇ ਲੱਗਦੇ ਨੇ। ਅੱਛਾ, ਦੋ ਚਾਰ ਚੀਜ਼ਾਂ ਇਹੋ ਜਿਹੇ ਵੀ ਹੁੰਦੀਆਂ ਨੇ ਜਿਹੜੀਆਂ ਡੀ ਮਾਰਟ 'ਚੋਂ ਅਸੀਂ ਨਹੀਂ ਲੈ ਕੇ ਆਉਂਦੇ, ਜਿਹੜੀਆਂ ਸਾਨੂੰ ਆਪਦੇ ਸ਼ਹਿਰ 'ਚੋਂ ਗਰੋਸਰੀ ਸ਼ੋਪ ਤੋਂ ਜਿਹੜਾ ਰਾਸ਼ਨ ਲੈਂਦੇ ਹਾਂ ਉੱਥੋਂ ਵੀ ਵਧੀਆ ਠੀਕ ਲੱਗਦੇ ਨੇ, ਉੱਥੋਂ ਹੀ ਲੈਂਦੇ ਹੁੰਦੇ ਹਾਂ। ਇਸ ਤਰ੍ਹਾਂ ਅਲੱਗ ਅਲੱਗ ਸੈਟਿੰਗ ਬਣੀ ਹੁੰਦੀ ਹੈ ਨਾ ਸਮਾਨ ਦੀ, ਵੀ ਆਹ ਚੀਜ਼ ਇੱਥੋਂ ਲੈਣੀ, ਆਹ ਚੀਜ਼ ਇੱਥੋਂ ਲੈਣੀ ਹੈ, ਤਾਂ ਉਵੇਂ ਜਿਵੇਂ ਫਿਰ ਆਪਣੀ ਚੋਇਸ ਟੇਸਟ ਬਣ ਜਾਂਦਾ। ਸੂਜੀ ਖਤਮ ਸੀ। ਸੂਜੀ ਮੈਂ ਸਿਰਫ 500 ਗ੍ਰਾਮ ਹੀ ਲਿਆ ਕੇ ਰੱਖਦੀ ਹਾਂ, ਕਦੇ ਕਦਾਈ ਥੋੜ੍ਹਾ ਬਹੁਤਾ ਪ੍ਰਸ਼ਾਦ ਕਰਨਾ ਪੈ ਜਾਂਦਾ, ਜਾਂ ਸੂਜੀ ਦੇ ਚੀਲੇ, ਉਹ ਵੀ ਬਹੁਤ ਘੱਟ, ਬਹੁਤ ਰੇਅਰ, ਕਦੇ ਕਦਾਈ ਬਣਦੇ ਨੇ। ਅਤੇ ਕੈਚਅਪ ਵੀ ਮੇਰੇ ਕੋਲ ਪਹਿਲਾਂ ਦੀ ਪਈ ਸੀ, ਇਹ ਨਹੀਂ ਲੈ ਕੇ ਆਈ ਮੈਂ ਹੋਰ ਪੈਕੇਟ ਹਾਲੇ ਪਿਆ ਸੀਗਾ, ਕਿਉਂਕਿ ਇਹ ਵੀ ਬਹੁਤ ਘੱਟ ਲੱਗਦੇ ਨੇ, ਜ਼ਿਆਦਾ ਨਹੀਂ ਲੱਗਦੇ। ਇਹੋ ਜਿਹਾ ਕੁਛ ਹੁਣ ਨਹੀਂ ਬਣਦਾ। ਹੌਲੀ ਹੌਲੀ ਸਾਡੀ ਫੈਮਿਲੀ 'ਚ ਵੀ ਸਾਰੇ ਹੈਲਥ ਕੌਨਸ਼ੀਅਸ ਹੁੰਦੇ ਜਾਂਦੇ ਨੇ। ਅਤੇ ਹੁਣ ਸ਼ਾਮ ਦੀ ਇੱਧਰ ਬਣ ਗਈ ਸੀ ਚਾਹ, ਪੀਂਦੇ ਹਾਂ ਚਾਹ। ਸਾਰਾ ਸਮਾਨ ਸਮੂਨ ਸੰਭਾਲਣ ਤੋਂ ਬਾਅਦ ਹੁਣ ਸਕੂਨ ਵਾਲੀ ਚਾਹ ਪੀਂਦੇ ਹਾਂ।
ਟਾਈਮ ਹੋ ਰਿਹਾ 6:45 ਦਾ। ਮੈਂ ਆਪਣੀ ਵਾਕ ਕਰ ਲਈ। ਮੈਂ 6:10 'ਤੇ ਆਈ ਸੀ ਬਾਹਰ, ਅਤੇ ਬਸ ਐਂ ਲਾ ਲਓ ਵੀ ਅੱਧਾ ਕੁ ਘੰਟਾ ਹੀ ਵਾਕ ਹੋਈ ਹੈ। ਅਤੇ ਹੁਣ ਟਾਈਮ ਨਾਲ ਹੀ ਜਾਂਦੀ ਹਾਂ ਅੰਦਰ, ਕਿਉਂਕਿ ਅੰਦਰ ਜਾ ਕੇ ਫਿਰ ਮੈਂ ਆਟਾ ਵੀ ਗੁੰਨ੍ਹਣਾ, ਆਟਾ ਹਜੇ ਨਹੀਂ ਗੁੰਨ੍ਹਿਆ। ਸਬਜ਼ੀ ਮੈਂ ਬਣਾਈ ਸੀ ਕੱਦੂ ਦੀ, ਕੁਛ ਦਾਲ ਪਈ ਸਵੇਰ ਵਾਲੀ, ਕੁਛ ਕੱਦੂ ਹੋਇਆ। ਕੱਦੂ ਨਾ ਹੁਣ ਬਾੜੀ 'ਚ ਲੱਗਣ ਲੱਗ ਗਏ, ਅਤੇ ਹਰ ਤੀਸਰੇ ਦਿਨ ਇੱਕ ਕੱਦੂ ਹੋ ਜਾਂਦਾ, ਤੀਸਰੇ ਚੌਥੇ ਕੁ ਦਿਨ, ਅਤੇ ਕਦੇ ਕਦੇ ਖੇਤੋਂ ਵੀ ਆ ਜਾਂਦੇ ਨੇ। ਅਤੇ ਕੱਦੂ ਬਣ ਗਿਆ, ਦਾਲ ਪਈ ਹੈ, ਆਟਾ ਗੁੰਨ੍ਹਦੀ ਜਾ ਕੇ ਅੰਦਰ, ਭਾਂਡੇ ਵਗੈਰਾ ਚੱਕਦੀ ਹਾਂ। ਅਤੇ ਬਸ ਹੁਣ ਇੰਨੀ ਕੁ ਵਾਕ ਕਰੂੰਗੀ। ਡਿਪੈਂਡ ਕਰਦਾ ਟਾਈਮ ਕਿੰਨਾ ਕੁ, ਕਈ ਵਾਰ ਅੰਦਰ ਕੰਮ ਹੁੰਦਾ ਫਿਰ ਘੱਟ ਵਾਕ ਹੁੰਦੀ, ਨਹੀਂ ਕੰਮ ਹੁੰਦਾ ਵੱਧ ਕਰ ਲੈਂਦੀ ਹਾਂ। ਅਤੇ ਹੁਣ ਮੈਂ ਚੱਲਦੀ ਹਾਂ ਅੰਦਰ।
ਤੇ ਹੁਣ ਮੈਂ ਬਣਾ ਲਿਆ ਆਪਣੇ ਲਈ ਇੱਕ ਫੁਲਕਾ, ਕੱਦੂ ਦੀ ਸਬਜ਼ੀ, ਅਤੇ ਆਪਣਾ ਖਾਣਾ ਮੈਂ ਲਿਆਈ। ਆਪਣਾ ਕਰਦੇ ਹਾਂ ਡਿਨਰ, ਕਿਉਂਕਿ ਆਪਣਾ ਡਿਨਰ ਜਲਦੀ ਕਰ ਲੈਂਦੀ ਹਾਂ। ਆਪਣਾ ਡਿਨਰ ਕਰਨ ਤੋਂ ਬਾਅਦ ਮੈਂ ਆ ਗਈ ਸੀ ਲਾਂਡਰੀ ਰੂਮ ਵਿੱਚ। ਮੈਂ ਕਿਹਾ ਚਲੋ ਕੱਪੜੇ ਲੋਡ ਕਰ ਆਵਾਂ, ਅਤੇ ਮੈਂ ਆਪਣਾ ਖਾਣਾ ਬਹੁਤ ਜਲਦੀ ਖਾ ਲੈਂਦੀ, ਸ਼ਾਮ ਦਾ 7, 7:15 ਵਜੇ ਤੱਕ ਖਾ ਲੈਂਦੀ ਹੁੰਦੀ ਹੈਗੀ। ਅਤੇ ਹੁਣ ਕੱਪੜੇ ਚੱਕ ਲਏ ਸੀ ਜਿੰਨੇ ਇਕੱਠੇ ਹੋਏ ਪਏ ਸੀ। ਮੈਂ ਕਿਹਾ ਚਲੋ ਮਸ਼ੀਨ 'ਚ ਲੋਡ ਕਰਦਾ, ਫਿਰ ਸਵੇਰੇ ਕੱਪੜੇ ਧੋਵਾਂਗੇ, ਕਿਉਂਕਿ 2 ਦਿਨ ਹੋ ਗਏ ਕੱਪੜੇ ਨਹੀਂ ਧੋਤੇ ਹੈਗੇ, ਅਤੇ ਕੱਪੜੇ ਫਿਰ ਕਾਫੀ ਇਕੱਠੇ ਹੋ ਜਾਂਦੇ ਨੇਗੇ। ਕੱਪੜੇ ਸਾਰੇ ਤਾਂ ਨਹੀਂ ਮਸ਼ੀਨ 'ਚ ਪਏ ਹੈਗੇ, ਇੱਕ ਲੋਡ 'ਚ ਨਹੀਂ ਪਏ ਸਾਰੇ, ਪਰ ਜਿੰਨੇ ਕੁ ਪਏ ਸੀ ਮੈਂ ਕਿਹਾ ਚਲੋ ਪਾ ਦਾਂ, ਫਿਰ ਬਾਕੀ ਸਵੇਰੇ ਨਾ ਦੇਖਾਂਗੇ ਮੌਸਮ ਕਿਵੇਂ ਹੁੰਦਾ, ਫਿਰ ਸਵੇਰੇ ਫਿਰ ਮੈਂ ਦੂਜੀ ਮਸ਼ੀਨ ਸੈਮੀ ਵਿੱਚ ਵੀ ਪਾ ਕੇ ਅਲੱਗ ਤੋਂ ਧੋਣੇ ਪੈਣਗੇ ਕੱਪੜੇ, ਕਿਉਂਕਿ ਇੱਕ ਲੋਡ ਹੀ ਆਊਗਾ ਇਹਦੇ ਵਿੱਚ ਤਾਂ, ਬਾਕੀ ਅਲੱਗ ਤੋਂ ਧੋਊਂਗੀ। ਕੱਪੜੇ ਵੀ ਬਹੁਤ ਹੋ ਜਾਂਦੇ ਨੇ, ਇੱਕ ਦਿਨ ਨਾ ਧੋ, ਦੂਜੇ ਦਿਨ ਨਾ ਧੋ, ਤਾਂ ਬਹੁਤ ਹੋ ਜਾਂਦੇ ਨੇ। ਮੈਨੂੰ ਤਾਂ ਅੱਜ ਤੀਜਾ ਦਿਨ ਹੋ ਗਿਆ ਕੱਪੜੇ ਨਹੀਂ ਧੋਤੇ ਹੈਗੇ, ਕਿਉਂਕਿ ਅੱਜ ਸਵੇਰੇ ਵੀ ਬਾਰਿਸ਼ ਹੀ ਸੀ। ਬਾਰਿਸ਼ ਨਾ ਹੁੰਦੀ ਤਾਂ ਮੈਂ ਕੱਪੜੇ ਧੋ ਲੈਂਦੀ। ਅਤੇ ਕੱਪੜਿਆਂ ਦਾ ਰੂਟੀਨ ਕੁਛ ਇਸ ਤਰ੍ਹਾਂ ਹੁੰਦਾ, ਕੁਛ ਨਵੇਂ ਹੁੰਦੇ ਨੇ ਅਲੱਗ ਤੋਂ, ਥੋੜ੍ਹੇ ਬਹੁਤੇ ਹੱਥ ਨਾਲ ਧੋ ਲੈਂਦੀ ਹਾਂ। ਤੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਅਤੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।